ਤੇ ਇਸ ਦੇ ਵਿਚਾਲੇ ਤੁਹਾਨੂੰ ਦੱਸ ਦਈਏ ਕਿ ਵੱਡੀ ਖਬਰ ਆ ਰਹੀ ਹੈ, ਪਟਿਆਲਾ ਪੁਲਿਸ ਦੀ ਕਾਨਫਰੰਸ ਕਾਲ ਦਾ ਆਡੀਓ ਦਾ ਮਾਮਲਾ ਜੋ ਕਿ ਹੁਣ ਲਗਾਤਾਰ ਭਖਦਾ ਜਾ ਰਿਹਾ ਹੈ। ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਚੋਣ ਕਮਿਸ਼ਨ ਦਾ ਦਰਵਾਜ਼ਾ ਖੜਕਾਇਆ ਗਿਆ। ਐਸਐਸਪੀ ਪਟਿਆਲਾ ਦੀ ਚੋਣ ਕਮਿਸ਼ਨ ਨੂੰ ਸ਼ਿਕਾਇਤ ਕਰ ਦਿੱਤੀ ਗਈ ਹੈ, ਕਿਹਾ ਕਿ ਲੋਕਤੰਤਰ ਦੀਆਂ ਸ਼ਰੇਆਮ ਧੱਜੀਆਂ ਉਡਾਈਆਂ ਜਾ ਰਹੀਆਂ ਨੇ। ਸੱਤਾ ਧਿਰ ਨੂੰ ਫਾਇਦਾ ਪਹੁੰਚਾਉਣ ਦੇ ਲਈ ਜੋ ਪੁਲਿਸ ਦੇ ਵੱਲੋਂ ਸਾਜ਼ਿਸ਼ਾਂ ਘੜੀਆਂ ਜਾ ਰਹੀਆਂ ਨੇ, ਸਰਕਾਰ ਦੇ ਇਸ਼ਾਰੇ ਤੇ ਪੁਲਿਸ ਦੇ ਵੱਲੋਂ ਅਕਾਲੀ ਉਮੀਦਵਾਰਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ। ਲੋਕਤਾਂਤਰਿਕ ਪ੍ਰਕਿਰਿਆ ਨੂੰ ਢਾਹ ਲਗਾਉਣ ਦੀ ਕੋਸ਼ਿਸ਼ ਹੋ ਰਹੀ ਹੈ। ਕਈ ਗੱਲਾਂ ਦਾ ਜ਼ਿਕਰ ਕੀਤਾ ਗਿਆ। ਅਕਾਲੀ ਉਮੀਦਵਾਰਾਂ ਦੇ ਨਾਮਜ਼ਦਗੀ ਪੱਤਰ ਪਾੜਨ ਦੀ ਗੱਲ ਆਖੀ ਜਾ ਰਹੀ ਹੈ। Sukhbirsinghbadal ਜਿਨ੍ਹਾਂ ਦੇ ਵੱਲੋਂ ਇਸ ਆਡੀਓ ਨੂੰ ਜਾਰੀ ਕੀਤਾ ਗਿਆ, ਤਮਾਮ ਸਵਾਲ ਖੜੇ ਕੀਤੇ ਗਏ Punjab ਪੁਲਿਸ ਤੇ ਪਟਿਆਲਾ ਪੁਲਿਸ ਤੇ। ਤਾਂ ਲੋਕਤਾਂਤਰਿਕ ਪ੍ਰਕਿਰਿਆ ਨੂੰ ਢਾਹ ਲਗਾਉਣ ਦੀ ਕੋਸ਼ਿਸ਼ ਜੋ ਹੋ ਰਹੀ ਹੈ, ਇਸ ਗੱਲ ਦਾ ਵੀ ਜ਼ਿਕਰ ਕੀਤਾ ਗਿਆ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਪਟਿਆਲਾ ਪੁਲਿਸ ਦਾ ਇੱਕ ਕਾਨਫਰੰਸ ਕਾਲ ਦਾ ਆਡੀਓ ਜੋ ਕਿ ਲਗਾਤਾਰ ਵਾਇਰਲ ਹੋ ਰਿਹਾ ਤੇ ਇਹ ਮਾਮਲਾ ਹੁਣ ਭਖਦਾ ਜਾ ਰਿਹਾ। ਸ਼੍ਰੋਮਣੀ ਅਕਾਲੀ ਦਲ ਨੇ ਚੋਣ ਕਮਿਸ਼ਨ ਦਾ ਦਰਵਾਜ਼ਾ ਖੜਕਾਇਆ ਹੈ। ਤਾਂ ਸ਼੍ਰੋਮਣੀ ਅਕਾਲੀ ਦਲ ਜਿਸ ਦੇ ਵੱਲੋਂ ਚੋਣ ਕਮਿਸ਼ਨ ਦਾ ਦਰਵਾਜ਼ਾ ਖੜਕਾਇਆ ਗਿਆ, ਐਸਐਸਪੀ ਪਟਿਆਲਾ ਦੀ ਚੋਣ ਕਮਿਸ਼ਨ ਨੂੰ ਸ਼ਿਕਾਇਤ ਕਰ ਦਿੱਤੀ ਗਈ ਹੈ। ਹਾਲਾਂਕਿ ਇਹ ਜੋ ਲੈਟਰ ਹੈ ਇਹ ਤੁਹਾਨੂੰ PTC News ਤੇ ਲਗਾਤਾਰ ਦਿਖਾ ਰਹੇ ਹਾਂ। ਕਿਹਾ ਕਿ ਲੋਕਤੰਤਰ ਦੀਆਂ ਸ਼ਰੇਆਮ ਧੱਜੀਆਂ ਉਡਾਈਆਂ ਜਾ ਰਹੀਆਂ ਨੇ। ਸੱਤਾ ਧਿਰ ਨੂੰ ਫਾਇਦਾ ਪਹੁੰਚਾਉਣ ਦੇ ਲਈ ਪੁਲਿਸ ਦੇ ਵੱਲੋਂ ਜੋ ਕਿ ਸਾਜ਼ਿਸ਼ ਘੜੀ ਜਾ ਰਹੀ ਹੈ। ਤਾਂ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਚੋਣ ਕਮਿਸ਼ਨ ਦਾ ਦਰਵਾਜ਼ਾ ਖੜਕਾਇਆ ਗਿਆ। ਸਰਕਾਰ ਦੇ ਇਸ਼ਾਰੇ ਤੇ ਪੁਲਿਸ ਦੇ ਵੱਲੋਂ ਅਕਾਲੀ ਉਮੀਦਵਾਰਾਂ ਦੇ ਖਿਲਾਫ ਕਾਰਵਾਈ ਦਾ ਜ਼ਿਕਰ ਵੀ ਇਸ ਪੱਤਰ ਦੇ ਵਿੱਚ, ਲੈਟਰ ਦੇ ਵਿੱਚ ਕੀਤਾ ਗਿਆ। ਲੋਕਤਾਂਤਰਿਕ ਪ੍ਰਕਿਰਿਆ ਨੂੰ ਢਾਹ ਲਗਾਉਣ ਦੀ ਕੋਸ਼ਿਸ਼ ਹੋ ਰਹੀ ਹੈ। Sukhbirsinghbadal ਜਿਨ੍ਹਾਂ ਦੇ ਵੱਲੋਂ ਕਈ ਗੱਲਾਂ ਦਾ ਜ਼ਿਕਰ ਕੀਤਾ ਗਿਆ, ਪਟਿਆਲਾ ਪੁਲਿਸ ਦੀ ਕਾਨਫਰੰਸ ਕਾਲ ਦਾ ਆਡੀਓ Sukhbirsinghbadal ਦੇ ਵੱਲੋਂ ਜਾਰੀ ਕੀਤਾ ਗਿਆ। ਤਾਂ ਹੁਣ ਇਹ ਪੂਰਾ ਮਾਮਲਾ ਲਗਾਤਾਰ ਭਖਦਾ ਜਾ ਰਿਹਾ ਹੈ। ਸ਼੍ਰੋਮਣੀ ਅਕਾਲੀ ਦਲ ਨੇ ਚੋਣ ਕਮਿਸ਼ਨ ਦਾ ਦਰਵਾਜ਼ਾ ਖੜਕਾਇਆ ਹੈ। ਤਾਂ ਐਸਐਸਪੀ ਪਟਿਆਲਾ ਜਿਨ੍ਹਾਂ ਦੇ ਵੱਲੋਂ ਇੱਕ ਕਾਨਫਰੰਸ ਕਾਲ ਕੀਤੀ ਜਾ ਰਹੀ ਸੀ, ਉਸ ਦਾ ਆਡੀਓ ਜੋ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਜਾਰੀ ਕੀਤਾ ਗਿਆ, ਕਿਹਾ ਕਿ ਲੋਕਤੰਤਰ ਦੀਆਂ ਸ਼ਰੇਆਮ ਧੱਜੀਆਂ ਉਡਾਈਆਂ ਜਾ ਰਹੀਆਂ ਨੇ ਤੇ ਸੱਤਾ ਧਿਰ ਨੂੰ ਫਾਇਦਾ ਪਹੁੰਚਾਉਣ ਦੇ ਲਈ ਇਹ ਸਾਜ਼ਿਸ਼ਾਂ ਜੋ ਕਿ ਘੜੀਆਂ ਜਾ ਰਹੀਆਂ ਨੇ। Punjab ਸਰਕਾਰ ਦੀ ਸ਼ਹਿ ਤੇ Punjab ਪੁਲਿਸ ਧੱਕੇਸ਼ਾਹੀ ਕਰ ਰਹੀ ਹੈ। ਸਾਡੇ ਨਾਲ ਜੋ ਕਿ ਸ਼੍ਰੋਮਣੀ ਅਕਾਲੀ ਦਲ ਤੋਂ senior spokesperson advocate Arshdeep Singh Kaler phone line ਤੇ ਜੁੜ ਚੁੱਕੇ ਨੇ। ਕਲੇਰ ਸਾਹਿਬ, ਅਸੀਂ ਸਵੇਰੇ ਵੀ ਤੁਹਾਡੇ ਨਾਲ ਗੱਲ ਕੀਤੀ ਹੈ। ਹਾਲਾਂਕਿ ਹੁਣ ਜੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਚੋਣ ਕਮਿਸ਼ਨ ਦਾ ਦਰਵਾਜ਼ਾ ਖੜਕਾਇਆ ਗਿਆ, ਕਈ ਗੱਲਾਂ ਦਾ ਜ਼ਿਕਰ ਕੀਤਾ ਗਿਆ, ਕਿ ਕੁਝ ਤੁਹਾਡੇ ਕੋਲ ਜਾਣਕਾਰੀ ਤੇ ਕਿਸ ਤਰੀਕੇ ਦਾ ਫਰਦਰ ਸਟੈਪ ਸ਼੍ਰੋਮਣੀ ਅਕਾਲੀ ਦਲ ਦਾ ਰਹਿਣ ਵਾਲਾ ਹੈ?
ਦੇਖੋ, ਜਿਸ ਤਰੀਕੇ ਦੀ ਆਡੀਓ ਇਹ ਜਿਹੜੀ ਕੱਲ ਰਾਤ ਦੀ ਵਾਇਰਲ ਹੈ, ਇੱਥੋਂ ਸਪਸ਼ਟ ਹੁੰਦਾ ਹੈ ਕਿ ਕਿੰਨੀ ਫਰਸਟ੍ਰੇਸ਼ਨ ਹੈ ਸਰਕਾਰ ਦੇ ਅੰਦਰ ਔਰ ਉਹਨਾਂ ਨੂੰ ਪਤਾ ਹੈ ਕਿ ਅਸੀਂ ਲੋਕਾਂ ਦੇ ਮਨੋਂ ਲੱਥ ਗਏ ਹਾਂ। ਤੇ ਹੁਣ Punjab ਪੁਲਿਸ ਦਾ ਜਿੱਦਾਂ ਤਰਨ ਤਾਰਨ ਦੇ ਵਿੱਚ ਪਹਿਲਾਂ ਦੱਬ ਕੇ ਗਵਰਨਮੈਂਟ ਮਸ਼ੀਨਰੀ ਦਾ ਦੁਰਉਪਯੋਗ ਹੋਇਆ, ਉਹੀ ਕੁਝ ਹੁਣ ਜ਼ਿਲ੍ਹਾ ਪ੍ਰੀਸ਼ਦ ਬਲਾਕ ਸਮਿਤੀਆਂ 'ਚ ਹੋ ਰਿਹਾ।
ਜੀ।
ਹੁਣ ਇੱਕ ਐਸਐਸਪੀ ਅਗਰ ਆਪਣੇ ਅਫਸਰਾਂ ਨੂੰ ਇਹ ਗੱਲ ਕਹਿਣ ਕਿ ਭਾਈ ਪਰਵਾਹ ਨਹੀਂ ਕਰਨੀ, ਸੈਂਟਰ ਦੇ ਅੰਦਰ ਨਾ ਕੁਝ ਕਰਿਓ, ਕਿਉਂਕਿ ਉੱਥੇ ਤਾਂ ਪਿਛਲੀ ਵਾਰੀ ਪੰਚਾਇਤੀ ਚੋਣਾਂ ਦੌਰਾਨ ਹਰ ਇੱਕ ਚੀਜ਼ ਕੈਮਰੇ ਤੇ ਆ ਗਈ ਸੀ, ਸੈਂਟਰ ਦੇ ਬਾਹਰ ਜਿਹਨੂੰ ਚੱਕਣਾ ਉੱਥੋਂ ਚੱਕ ਲਓ।
ਹੂੰ
ਸੋ ਇੱਥੋਂ ਇੱਕ ਗੱਲ ਬੜੀ ਸਪਸ਼ਟ ਹੋ ਜਾਂਦੀ ਹੈ ਕਿ ਕੋਈ ਰੂਲ ਆਫ ਲਾਅ ਨਹੀਂ। ਅਸੀਂ ਇਲੈਕਸ਼ਨ ਕਮਿਸ਼ਨ ਨੂੰ ਉਹ ਰਿਕਾਰਡਿੰਗ ਹੈ ਜਿਹੜੀ ਭੇਜ ਦਿੱਤੀ ਹੈ, ਇਲੈਕਸ਼ਨ ਕਮਿਸ਼ਨ ਤੋਂ ਮੰਗ ਕੀਤੀ ਹੈ ਕਿ ਇਹ ਤੇ ਸਖਤ ਕਾਰਵਾਈ ਕੀਤੀ ਜਾਵੇ, ਕਿਉਂਕਿ ਇਹ ਜਿਹੜੀਆਂ ਚੀਜ਼ਾਂ ਨੇ ਇਹ ਕਿਤੇ ਨਾ ਕਿਤੇ ਡੈਮੋਕ੍ਰੈਟਿਕ ਇੰਸਟੀਟਿਊਸ਼ਨਸ ਨੂੰ ਤਬਾਹ ਕਰਨ ਵਾਲੇ ਪਾਸੇ ਨੂੰ ਲੱਗੇ।
ਜੀ। ਤਾਂ ਬਿਲਕੁਲ ਕਲੇਰ ਸਾਹਿਬ, ਜਿਸ ਹਿਸਾਬ ਦੇ ਨਾਲ ਹਰ ਵਾਰੀ ਅਸੀਂ ਵੇਖਦੇ ਹਾਂ ਕਿ ਕੋਈ ਨਾ ਕੋਈ ਧੱਕੇਸ਼ਾਹੀ ਦੇ ਇਲਜ਼ਾਮ Punjab ਪੁਲਿਸ ਤੇ ਲੱਗਦੇ ਆ ਤੇ Punjab ਸਰਕਾਰ ਦੀ ਸ਼ਹਿ ਤੇ ਇਹ ਧੱਕੇਸ਼ਾਹੀ ਕਰਨ ਦੇ ਇਲਜ਼ਾਮ ਲੱਗਦੇ ਆ, ਆਖਿਰਕਾਰ ਅਜਿਹਾ ਕਿਉਂ ਹੋ ਰਿਹਾ ਹੈ? ਕਿਉਂ ਨਹੀਂ ਵਿਰੋਧੀ ਪਾਰਟੀਆਂ ਨੂੰ ਜੋ ਕਿ ਹੱਕ ਦੇ ਨਾਲ ਲੜਨ ਦੇ ਲਈ ਜੋ ਅੱਗੇ ਆਉਣ ਦਿੱਤਾ ਜਾ ਰਿਹਾ?
ਦੇਖੋ, ਮੈਂ ਜਿੱਦਾਂ ਬਹੁਤ ਸਪਸ਼ਟ ਤੌਰ ਤੇ ਗੱਲ ਕਹੀ ਹੈ ਕਿ ਇਹ ਰੂਲ ਆਫ ਲਾਅ ਨਹੀਂ, Punjab ਅਫੋਰਡ ਨਹੀਂ ਕਰ ਸਕਦਾ ਕਿ ਇਸ ਤਰੀਕੇ ਤੁਸੀਂ ਪੁਲਿਸ ਤੰਤਰ ਵਰਤੋ, ਔਰ ਉਹ ਤਾਂ ਸਪਸ਼ਟ ਹੋ ਰਿਹਾ। ਔਰ ਐਸਐਸਪੀ ਉਰੇ ਤੱਕ ਹੱਲਾਸ਼ੇਰੀ ਦੇ ਰਹੇ ਨੇ ਕਿ ਜਿਹੜੀ ਮਰਜ਼ੀ ਕਾਰਵਾਈ ਕਰੋ, ਰਿਪੋਰਟ ਤਾਂ ਕਹਿੰਦੇ ਮੈਂ ਬਣਾਉਣੀ ਹੈ, ਉਹ ਰਿਪੋਰਟ ਮੈਂ ਬਣਾ ਕੇ ਕੋਰਟ ਨੂੰ ਦੇ ਦੂੰਗਾ ਜਾਂ ਕਿਤੇ ਵੀ ਮੈਂ ਦੇ ਦੂੰਗਾ, ਮੈਂ ਤੁਹਾਨੂੰ ਕਲੀਨ ਚਿੱਟ, ਅਫਸਰਾਂ ਨੂੰ ਕਹਿ ਰਹੇ ਨੇ ਕਿ ਕਲੀਨ ਚਿੱਟ ਦੇ ਦੂੰਗਾ, ਜਿਹੜਾ ਕਿ ਬੇਹੱਦ ਮੰਦਭਾਗਾ ਹੈ।
ਹੂੰ ਜੀ।
ਔਰ ਅਫਸਰ ਵੀ ਅੱਗੇ ਐਸਐਸਪੀ ਨੂੰ ਕੀ ਦੱਸ ਰਹੇ ਨੇ ਕਿ ਹਾਂਜੀ ਅਸੀਂ ਐਮਐਲਏ ਸਾਹਿਬ ਨਾਲ ਗੱਲ ਕਰ ਲਈ, ਉਹਨਾਂ ਦੇ ਬੰਦਿਆਂ ਨਾਲ ਗੱਲ ਕਰ ਲਈ ਹੈ, ਐਮਐਲਏ ਸਾਹਿਬ ਸੈਟੀਸਫਾਈਡ ਨੇ। ਕੀ Punjab ਪੁਲਿਸ ਐਮਐਲਏ ਨੂੰ ਸੈਟੀਸਫਾਈ ਕਰਨ ਲਈ ਹੈ? ਕੀ Punjab ਪੁਲਿਸ ਸਰਕਾਰ ਨੂੰ ਸੈਟੀਸਫਾਈ ਕਰਨ ਲਈ ਹੈ? ਸੋ ਉਹਨੇ ਸਾਰੀਆਂ ਚੀਜ਼ਾਂ ਦੇ ਉੱਤੇ ਹਾਈ ਕੋਰਟ ਦੇ ਵਿੱਚ ਵੀ ਇਹਨੂੰ ਰੱਖਾਂਗੇ ਔਰ ਜਿਹੜਾ ਇਲੈਕਸ਼ਨ ਕਮਿਸ਼ਨ ਹੈ ਇਹਨੂੰ ਵੀ ਇਹਦੇ ਤੇ ਜ਼ਿੰਮੇਵਾਰੀ ਤੈਅ ਕਰਨੀ ਹੋਵੇਗੀ ਅਫਸਰਾਂ ਦੀ ਔਰ ਐਕਸ਼ਨ ਲੈਣਾ ਪਏਗਾ।
ਤਾਂ ਬਿਲਕੁਲ ਕਲੇਰ ਸਾਹਿਬ, ਖਾਸ ਤੌਰ ਤੇ ਜ਼ਿਕਰ ਕਰੀਏ ਕਿ ਨਾਮਜ਼ਦਗੀਆਂ ਭਰਨ ਦਾ ਸਿਲਸਿਲਾ ਚੱਲ ਰਿਹਾ, ਹਾਲਾਂਕਿ ਅੱਜ ਆਖਰੀ ਤਰੀਕ ਹੈ, ਸਵਾ ਦਸ ਵਜੇ ਦਾ ਤਕਰੀਬਨ ਸਮਾਂ ਹੋ ਗਿਆ ਤੇ ਤਿੰਨ ਵਜੇ ਤੱਕ ਦਾ ਸਮਾਂ ਕਿ ਜਦੋਂ ਉਮੀਦਵਾਰ ਆਪਣੇ ਕਾਗਜ਼ ਦਾਖਲ ਕਰਵਾ ਸਕਣਗੇ। ਬਹੁਤ ਘੱਟ ਸਮਾਂ, ਚੌਦਾਂ ਤਰੀਕ ਨੂੰ ਵੋਟਾਂ ਹੋਣੀਆਂ ਨੇ। ਤਾਂ ਕੀ ਕੁਝ ਤੁਹਾਡੀ ਜੋ ਇਸ ਤੋਂ ਅਗਲੀ ਪਲੈਨਿੰਗ ਹੋ ਸਕਦੀ ਹੈ, ਕਿਉਂਕਿ ਜਿਸ ਹਿਸਾਬ ਦੇ ਨਾਲ ਇਹ ਧੱਕੇਸ਼ਾਹੀ ਦਾ ਜ਼ਿਕਰ ਸਾਫ਼ ਤੌਰ ਤੇ ਇਸ ਆਡੀਓ ਦੇ ਵਿੱਚ ਜ਼ਾਹਿਰ ਹੋ ਰਿਹਾ ਹੈ?
ਨਹੀਂ, ਅਸੀਂ ਤਾਂ ਹਰ ਇੱਕ ਚੀਜ਼ ਨੂੰ ਜੀ ਜੁਡੀਸ਼ੀਅਲ ਪਲੱਸ ਇਲੈਕਸ਼ਨ ਕਮਿਸ਼ਨ ਦੇ ਪਲੇਟਫਾਰਮ ਤੇ ਰੱਖਾਂਗੇ ਔਰ ਜੋ ਵੀ ਕੋਰਟ ਦਾ ਆਰਡਰ ਹੋਏਗਾ, ਜੋ ਵੀ ਇਲੈਕਸ਼ਨ ਕਮਿਸ਼ਨ ਦਾ ਆਰਡਰ ਹੈ।
ਹੂੰ
ਪਰ ਹਾਂ, Shiromani Akali Dal ਕਿਸੇ ਜ਼ੁਲਮ ਅੱਗੇ ਝੁਕੇਗਾ ਨਹੀਂ। ਕੱਲ ਵੀ ਘਨੌਰ ਦੇ ਵਿੱਚ ਸਾਡੇ ਉਮੀਦਵਾਰਾਂ ਦੇ ਪਰਚੇ ਫਾੜੇ ਗਏ, ਅੱਜ ਸਰਦਾਰ Sukhbirsinghbadal ਦੀ ਹਾਜ਼ਰੀ 'ਚ ਦੁਬਾਰਾ ਭਰਾਏ ਜਾਣਗੇ।
ਜੀ।
ਸੋ Shiromani Akali Dal ਆਪਣੇ ਕੈਂਡੀਡੇਟਸ ਦੇ ਨਾਲ ਮਜ਼ਬੂਤੀ ਨਾਲ ਖੜਾ ਹੈ ਔਰ ਇਹੀ ਜਿਹੀਆਂ ਜਿਹੜੀਆਂ ਗਿੱਦੜ ਭਪਕੀਆਂ ਨੇ ਸਰਕਾਰ ਦੀਆਂ, ਅਸੀਂ ਡਰਦੇ ਨਹੀਂ।
ਹੂੰ ਠੀਕ ਹੈ ਕਲੇਰ ਸਾਹਿਬ, ਬਹੁਤ ਬਹੁਤ ਸ਼ੁਕਰੀਆ PTC News ਦੇ ਨਾਲ ਤੁਸੀਂ ਜੁੜੇ ਹੋ, PTC News ਨੂੰ ਆਪਣਾ ਕੀਮਤੀ ਸਮਾਂ ਦਿੱਤਾ ਹੈ। ਤਾਂ ਸੱਤਾ ਧਿਰ ਨੂੰ ਫਾਇਦਾ ਪਹੁੰਚਾਉਣ ਦੇ ਲਈ ਜੋ ਕਿ ਸਾਜ਼ਿਸ਼ ਘੜੀ ਜਾ ਰਹੀ ਹੈ, ਪੁਲਿਸ ਦੇ ਵੱਲੋਂ ਸਾਜ਼ਿਸ਼ਾਂ ਘੜੀਆਂ ਜਾ ਰਹੀਆਂ ਨੇ।